ਵੀ ਮੈਂ ਹੁਣ ਜੀਭ ਵਾਲੀ ਗੋਲੀ ਆ, ਮੈਨੂੰ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਲੈ- ਸਿਰ ਤੇ ਚੁਕਾ ਦਿਓ ਮੇਰੇ, ਇਹ ਹਰਾਮ ਦੀ ਕੁੱਤੀ ਸਾਬਤ ਕਰੇ ਵੀ ਮੈਂ ਜੀਭ ਵਾਲੀ।
ਹੂੰ
ਮੈਂ ਤਾਂ ਜੀਭ ਵਾਲੀ ਗੋਲੀ ਦੇ ਉਲਟ ਪ੍ਰਚਾਰ ਕਰਿਆ। ਮੈਂ ਤਾਂ ਕਹਿੰਦਾ ਰਿਹਾ ਵੀ ਮੈਂ ਫੀਮ ਖਾਨਾ। ਜਿਹੜਾ ਬੰਦਾ ਫੀਮ ਖਾਂਦਾ ਹੈ, ਉਹਨੂੰ ਜੀਭ ਵਾਲੀ ਗੋਲੀ ਦੀ ਕੀ ਲੋੜ ਹੈ? ਤੁਸੀਂ ਮੈਨੂੰ ਦੱਸੋ, ਜਿਹੜਾ ਬੰਦਾ ਫੀਮ ਖਾਂਦਾ, ਮੇਰੇ ਕੋਲ ਫੀਮ ਹੈ, ਮੈਂ ਜੀਭ ਵਾਲੀ ਗੋਲੀ ਕਿਉਂ ਖਾਊਂਗਾ?
ਹੂੰ
ਉਹਦੇ ਇਹਨੂੰ ਐਂ ਤੀ ਵੀ ਮੈਂ ਬਦਨਾਮ ਕਰਾਂ। ਇਹ ਤਾਂ ਕਹਿੰਦੀ ਮੈਂ ਚਿੱਟਾ ਵੀ ਪੀਣਾ, ਫਿਰ ਮੈਂ ਚਿੱਟਾ ਪੀਣਾ, ਦੱਸੋ।
ਹਾਂ,
ਇਹ ਤਾਂ ਕਹਿੰਦੀ, ਇਹ ਤਾਂ ਬਹੁਤ ਕੁਝ ਕਹਿੰਦੀ ਆ। ਇਹ ਤਾਂ ਕਹਿੰਦੀ ਮੇਰੇ ਤੇ ਅਹ, ਆਪਣਾ ਜਨਾਨੀ ਬਾਜੀ ਦੇ ਪਰਚੇ ਨੇ, ਕਰੋ ਸਾਬਤ ਭੈਣ, ਸੌਰੀ, ਕਰੋ ਸਾਬਤ ਕਿਹੜਾ ਅਹ, ਕਰਦਾ ਤੇਰੇ। ਇਹਨੇ ਕਿਹਾ ਵੀ ਇਹ ਮੇਰੇ ਤੇ ਬੋਲੂਗਾ ਹੁਣ ਵੀ ਇਹ ਡਿਫਾਲਟਰ ਆ, ਵੀ ਪਹਿਲਾਂ ਹੀ ਇਹਨੂੰ ਮਾੜਾ ਬਣਾ ਦਈਏ।
ਹੂੰ
ਪਰ ਇੱਕ ਗੱਲ ਸੁਣੋ, ਉਹ ਰੱਬ ਦੇ ਘਰ ਦੇਰ ਹੈ, ਦੇਰ ਨਹੀਂ।
ਅੱਛਾ। ਹੂੰ
ਮੈਂ ਉਹਦੀ ਬਾ- ਹਰਮੰਦਰ ਸਾਹਿਬ ਜਦੋਂ ਮੈਂ ਰੋਇਆ, ਮੈਨੂੰ ਫੋਨ ਕਰਿਆ ਮੇਰੀ ਵਾਈਫ, ਮੈਂ ਕਿਹਾ ਜੋਤ ਆਪਣਾ ਘਰ ਟੁੱਟ ਜਾਣਾ ਪੁੱਤ ਓਏ, ਆਪਾਂ ਮਾਰੇ ਜਾਵਾਂਗੇ, ਜਮੀ ਉੱਜੜ ਜਾਵਾਂਗੇ।
ਹੂੰ।
ਉਹ ਮੰਨ ਲਾ ਗੱਲ, ਮੈਨੂੰ ਭਵਿੱਖ ਤੁਹਾਡਾ।